ਜਿੰਨੇ ਵੀ ਪੋਲੀਟੀਕਲ ਅਹੁਦੇਦਾਰ, ਸੀਨੀਅਰ ਨੇਤਾ ਜਿਹੜੇ ਅੱਜ ਇੱਥੇ ਆਏ, ਅਸੀਂ ਉਹਨਾਂ ਦਾ ਵੀ ਸਵਾਗਤ ਕਰਦੇ ਹਾਂ। ਇਸ ਤੋਂ ਇਲਾਵਾ ਜਿਹੜੇ ਆਫੀਸਰ ਸਾਹਿਬਾਨ, ਡੀਸੀ ਸਾਹਿਬ ਤੇ ਹੋਰ ਅਫਸਰ ਸਾਹਿਬਾਨ ਆਏ ਨੇ, ਇਸ ਤੋਂ ਇਲਾਵਾ ਕਿਸਾਨ ਵੀਰ ਆਏ।
ਅੱਗੇ ਲੱਗੇ। ਪਰ ਲੇਕਿਨ ਅੱਜ ਮੈਂ ਸਮਝੂੰਗਾ ਕਿ ਕੇਂਦਰ ਸਰਕਾਰ ਜਿਹੜੀ ਆ, ਅੱਜ ਪੰਜਾਬ ਦੇ ਨਾਲ ਵਿਤਕਰਾ ਕਰ ਰਹੀ ਹੈ, ਪਰ ਲੇਕਿਨ ਪੰਜਾਬੀ ਜਿਹੜੇ ਨੇਗੇ, ਉਹ ਇੱਕ ਦੂਜੇ ਦੀ ਬਾਂਹ ਫੜਦੇ ਨੇਗੇ, ਇੱਕ ਦੂਜੇ ਨਾਲ ਖੜਦੇ ਨੇਗੇ। ਇਹੀ ਕਾਰਨ ਆ ਕਿ ਕੋਈ ਅਸੀਂ ਇੱਕ ਦੂਜੇ ਦਾ ਸਾਥ ਦੇ ਰਹੇ ਹਾਂਗੇ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਸਾਰੇ ਪ੍ਰਸ਼ਾਸਨ ਦਾ, ਡਿਪਟੀ ਕਮਿਸ਼ਨਰ ਸਾਹਿਬਾਨ ਦਾ, ਏਡੀਸੀ ਸਾਹਿਬਾਨ ਦਾ, ਐਸਡੀਐਮ ਸਾਹਿਬਾਨ ਦਾ, ਸਾਰੇ ਚੇਅਰਮੈਨ ਸਾਹਿਬਾਨ ਦਾ, ਸਾਰੇ ਮੈਂਬਰ ਸਾਹਿਬਾਨ ਦਾ, ਮਿਊਨਿਸਪਲ ਕਮੇਟੀ ਦੇ ਪ੍ਰਧਾਨ ਜੀ ਦਾ ਔਰ ਖਾਸ ਕਰਕੇ ਮੁੱਖ ਮੰਤਰੀ ਸਾਹਿਬ ਦੇ ਆਫਿਸ ਦੇ ਸਾਰੇ ਅਧਿਕਾਰੀਆਂ ਦਾ ਔਰ ਮੁੱਖ ਮੰਤਰੀ ਸਾਹਿਬ ਦਾ ਮੈਂ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ 30 ਦਿਨਾਂ ਦੇ ਅੰਦਰ ਅੰਦਰ ਇਸ ਤਰ੍ਹਾਂ ਦਾ ਮੈਕੈਨਿਜ਼ਮ ਬਣਾਇਆ ਕਿ ਅੱਜ ਪੰਜਾਬ 'ਚ ਜਿਹੜਾ ਮੁਆਵਜ਼ਾ ਮਿਲ ਰਿਹਾ। ਨਹੀਂ, ਤੁਸੀਂ ਸਾਰਿਆਂ ਨੇ ਦੇਖਿਆ ਪੁਰਾਣੇ ਸਮੇਂ 'ਚ ਕੀ ਹੁੰਦਾ ਸੀਗਾ ਕਿ ਲੰਬਾ ਸਮਾਂ ਸੰਘਰਸ਼ ਕਰਨਾ ਪੈਂਦਾ ਸੀ, ਫਿਰ ਵੀ ਜਿਹੜੇ ਥੋੜ੍ਹੇ ਬਹੁਤੇ ਪੈਸੇ ਆਉਂਦੇ ਸੀ। ਪਰ ਲੇਕਿਨ ਅੱਜ ਜਿਹੜੀ ਸ਼ੁਰੂਆਤ ਹੋਈ ਆ, ਮੈਨੂੰ ਤਸੱਲੀ ਆ ਕਿ ਸਰਦਾਰ ਭਗਵੰਤ ਸਿੰਘ ਮਾਨ ਜਿਹੜੇ ਹਮੇਸ਼ਾ ਹੀ ਪੰਜਾਬ ਪੱਖੀ, ਪੰਜਾਬ ਦੇ ਲੋਕਾਂ ਦੇ ਹੱਕ ਵਿੱਚ ਲਗਾਤਾਰ ਫੈਸਲੇ ਲੈ ਰਹੇ ਨੇਗੇ, ਇਸ ਗੱਲੋਂ ਮੈਂ ਉਹਨਾਂ ਦੀ ਸ਼ਲਾਘਾ ਕਰਦਾ ਔਰ ਧੰਨਵਾਦ ਕਰਦਾ। ਬਹੁਤ ਬਹੁਤ ਸ਼ੁਕਰੀਆ, thank you. Total Punjab ਦੇ ਅੰਦਰ 209 ਕਰੋੜ ਰੁਪਏ ਦੀ ਜਿਹੜੀ ਪਹਿਲੀ ਕਿਸ਼ਤ ਆ, ਉਹ ਜਾਰੀ ਹੋਈ ਆ। 209 ਕਰੋੜ ਰੁਪਏ ਅੱਜ ਪੰਜਾਬ ਦੇ ਵੱਖ-ਵੱਖ ਕਿਸਾਨਾਂ ਦੇ, ਉਹਨਾਂ ਲੋਕਾਂ ਦੇ ਘਰਾਂ ਦੇ ਚੈੱਕ, ਜਿਨ੍ਹਾਂ ਦੇ ਘਰ ਕਿਸੇ ਨਾ ਕਿਸੇ ਕਾਰਨ ਡਿੱਗ ਗਏ ਸੀ, ਮੀਂਹ ਦੇ ਕਾਰਨ ਜਾਂ ਤੂਫਾਨ ਦੇ ਕਾਰਨ ਜਾਂ ਹੜ੍ਹ ਦੇ ਕਾਰਨ, ਉਹਨਾਂ ਨੂੰ। ਔਰ ਜ਼ਿਲ੍ਹਾ ਸੰਗਰੂਰ ਦੀ ਜੇ ਮੈਂ ਸਪੈਸੀਫਿਕ ਗੱਲ ਕਰਾਂ ਤਾਂ 3.5 ਕਰੋੜ ਰੁਪਏ ਦੇ ਚੈੱਕ ਜਿਹੜੇ ਨੇ, ਉਹਨਾਂ ਵੰਡਣ ਦੀ ਅੱਜ ਸ਼ੁਰੂਆਤ ਹੋਈ ਆ। ਸੋ ਇਹ ਕੋਈ ਅੱਜ ਮੈਂ ਸਮਝਦਾ ਖੁਸ਼ੀ ਦਾ ਦਿਨ ਨਹੀਂ ਹੈਗਾ ਕਿ ਆਪਾਂ ਉਹ ਦੇ ਰਹੇ ਹਾਂ, ਪਰ ਲੇਕਿਨ ਇਹ ਕੁਦਰਤ ਦੀ ਕਰੋਪੀ ਆ। ਇਸ ਕਰੋਪੀ ਦੇ ਅੰਦਰ ਪੰਜਾਬ ਸਰਕਾਰ ਜਿਹੜੀ ਆ, ਸਰਦਾਰ ਭਗਵੰਤ ਸਿੰਘ ਮਾਨ ਜੀ, ਮਾਨਯੋਗ ਮੁੱਖ ਮੰਤਰੀ ਸਾਹਿਬ, ਉਹਨਾਂ ਨੇ ਇਹ ਵਾਅਦਾ ਕੀਤਾ ਸੀਗਾ ਕਿ ਇੱਕ ਮਹੀਨੇ ਦੇ ਅੰਦਰ ਅੰਦਰ, 30 ਦਿਨਾਂ ਦੇ ਅੰਦਰ ਅੰਦਰ ਅਸੀਂ ਜਿਹੜੇ ਚੈੱਕ ਨੇਗੇ, ਜਿਹੜੇ ਮੁਆਵਜ਼ਾ ਗਾ, ਉਹ ਤੁਹਾਡੇ ਖਾਤਿਆਂ 'ਚ ਪਹੁੰਚਣਾ ਸ਼ੁਰੂ ਹੋ ਜਾਊਗਾ। ਸੋ ਉਹਦੀ ਸ਼ੁਰੂਆਤ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ 2 ਦਿਨ ਪਹਿਲਾਂ ਅਜਨਾਲਾ 'ਚ ਕੀਤੀ ਸੀ। ਸੋ ਅੱਜ ਪੰਜਾਬ ਦੇ ਵੱਖ-ਵੱਖ ਖੇਤਰਾਂ 'ਚ ਪੂਰੀ ਕੈਬਨਿਟ ਦੇ ਮੰਤਰੀ ਸਾਹਿਬਾਨ ਕਰ ਰਹੇ ਨੇ। ਅੱਜ ਮੇਰੀ ਡਿਊਟੀ ਸਪੈਸ਼ਲੀ ਧੂਰੀ ਲਾਈ ਗਈ, ਕਿਉਂਕਿ ਮਾਨਯੋਗ ਮੁੱਖ ਮੰਤਰੀ ਸਾਹਿਬ ਬੰਗਲੌਰ ਵਿਖੇ ਇੱਕ ਬਹੁਤ ਵੱਡੇ ਇਨਵੈਸਟਮੈਂਟ 'ਚ ਗਏ ਹੋਏ ਨੇਗੇ। ਪੰਜਾਬ ਦੇ ਅੰਦਰ ਇਨਵੈਸਟਮੈਂਟ ਆਉਣੀ ਆ, ਪੰਜਾਬ ਦੇ ਅੰਦਰ ਇੰਡਸਟਰੀ ਆਉਣੀ ਆ, ਉੱਥੇ ਉਹਨੂੰ ਰਿਪਰੈਜ਼ੈਂਟ ਕਰਨ ਲਈ ਗਏ ਨੇ। ਇਸੇ ਗੱਲ ਕਰਕੇ ਮੈਨੂੰ ਧੂਰੀ 'ਚ ਭੇਜਿਆ ਗਿਆ। ਸੋ ਮੈਂ ਸੀਐਮ ਸਾਹਿਬ ਦਾ ਵੀ ਧੰਨਵਾਦੀ ਹਾਂ, ਕਿਉਂਕਿ ਬੇਸਿਕਲੀ ਬਹੁਤ ਲੰਬਾ ਅਰਸਾ ਇੱਥੇ ਸਾਰੇ ਦੋਸਤਾਂ ਭਰਾਵਾਂ ਨੇ ਬਿਤਾਇਆ। ਅੱਜ ਉਹ ਸਾਰੇ ਹੀ ਇੱਥੇ ਹਾਜ਼ਰ ਨੇਗੇ, ਸਾਰੇ ਭਰਾ ਨੇਗੇ। ਸੋ ਮੈਂ ਸਾਰਿਆਂ ਦਾ ਧੰਨਵਾਦ ਕਰਨਾ ਚਾਹਾਂਗਾ। ਇਹ ਮੁਆਵਜ਼ੇ ਦੀ ਅੱਜ ਸ਼ੁਰੂਆਤ ਹੋਈ ਆ। ਇਸ ਤੋਂ ਬਾਅਦ ਇਹ ਮੁਆਵਜ਼ਾ ਜਿੱਥੇ ਜਿੱਥੇ ਪਿੰਡਾਂ 'ਚ ਰਹਿੰਦਾ ਗਾ, ਸਾਡੇ ਸਾਰੀ ਟੀਮ ਜਿਹੜੀ ਆ, ਖਾਸ ਕਰਕੇ ਜਿਹੜੀ ਧੂਰੀ ਦੀ ਟੀਮ ਆ ਜਾਂ ਵੱਖ-ਵੱਖ ਹਲਕਿਆਂ ਦੀ ਟੀਮ ਆ, ਸੰਗਰੂਰ ਦੀ ਟੀਮ ਆ, ਦਿੜਬੇ ਦੀ ਟੀਮ ਆ, ਉਹ ਆਪਣੇ ਆਪਣੇ ਹਲਕਿਆਂ 'ਚ ਜਾ ਕੇ ਲੋਕਾਂ ਦੇ ਘਰਾਂ ਦੇ ਅੰਦਰ ਜਿੱਥੇ ਮੁਆਵਜ਼ਾ ਦੇਣਾਗਾ, ਉਹ ਚੈੱਕ, ਉਹ ਪੈਸੇ ਜਿਹੜੇ ਨੇਗੇ ਉਹਨਾਂ ਦੇ ਖਾਤਿਆਂ 'ਚ ਪਾਏ ਜਾਣਗੇ, ਤਾਂ ਕਿ ਕੋਈ ਵੀ ਵਿਅਕਤੀ ਜਿਹੜਾ ਇਸ ਕੁਦਰਤੀ ਕਰੋਪੀ ਦਾ ਸ਼ਿਕਾਰ ਹੋਇਆਗਾ, ਉਹਦੇ ਨਾਲ ਪੰਜਾਬ ਸਰਕਾਰ ਜਿਹੜੀ ਆ ਮੋਢੇ ਨਾਲ ਮੋਢਾ ਲਾ ਕੇ ਖੜੀ ਆ। ਸਰਦਾਰ ਭਗਵੰਤ ਸਿੰਘ ਮਾਨ ਜੀ ਹਮੇਸ਼ਾ ਹੀ ਜਦੋਂ ਵੀ ਕਦੇ ਵਿਪਤਾ ਆਈ ਹੈ, ਕਿਸੇ ਵੀ ਵਰਗ ਤੇ ਵਿਪਤਾ ਆਈ ਹੈ, ਚਾਹੇ ਕਿਸਾਨ ਤੇ, ਚਾਹੇ ਮਜ਼ਦੂਰ ਤੇ, ਚਾਹੇ ਵਪਾਰੀ ਤੇ, ਤਾਂ ਮੈਂ ਸਮਝਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਵੱਡਾ ਦਿਲ ਦਿਖਾਉਂਦਿਆਂ ਹਰ ਇੱਕ ਉਸ ਵਿਅਕਤੀ ਦੇ ਨਾਲ ਖੜਾ ਗਾ ਜਿਹੜਾ ਪੀੜਤ ਆ। ਅਸੀਂ ਇਹ ਮੁਆਵਜ਼ਾ ਜਿਹੜਾ ਆਸ ਕਰਦੇ ਹਾਂ ਕਿ ਇਸ ਤਰ੍ਹਾਂ ਦੀਆਂ ਕੁਦਰਤੀ ਕਰੋਪੀਆਂ ਨਾ ਹੋਣ, ਤਾਂ ਕਿ ਸਾਨੂੰ ਇਹ ਮੁਆਵਜ਼ਾ ਮੰਗਣੇ ਨਾ ਪਵੇ, ਕਿਉਂਕਿ ਜੇ ਅਸੀਂ ਇਹ ਕੁਦਰਤੀ ਕਰੋਪੀ ਆਈ ਉਹਦੇ ਕਰਕੇ ਜਿਹੜਾ ਇਹ ਹੋਇਆਗਾ, ਨਹੀਂ ਤਾਂ ਮੈਂ ਸਮਝਦਾ ਸਾਰੇ ਭਰਾ ਆਪਣਾ ਕੰਮ ਕਾਰ ਕਰਦੇ ਨੇ, ਆਪਣਾ ਸਕਸ਼ਮ ਨੇ, ਆਪਣੇ ਪੈਰਾਂ ਤੇ ਖੜੇ ਨੇਗੇ। ਪਰ ਲੇਕਿਨ ਜਿਹਦੇ ਵੀ ਨੁਕਸਾਨ ਹੋਇਆਗਾ, ਉਹ ਨੁਕਸਾਨ ਅਸੀਂ ਪੂਰਾ ਕਰਨ ਦੀ ਆਪਣੇ ਵੱਲੋਂ 100% ਕੋਸ਼ਿਸ਼ ਕਰ ਰਹੇ ਹਾਂਗੇ। ਇਸੇ ਤਰ੍ਹਾਂ ਹੁਣ ਡੀਸਿਲਟਿੰਗ ਜਿਹੜਾ ਕਿ ਬਿਆਸ ਦਰਿਆ ਦੇ ਵਿੱਚ ਰਾਮਸਰ ਸਾਈਟ, ਪੁਰਾਣੀ ਕਾਂਗਰਸ ਪਾਰਟੀ ਦੀ ਸਰਕਾਰ ਨੇ ਬਿਆਸ ਦਰਿਆ ਨੂੰ ਰਾਮਸਰ ਸਾਈਟ ਜਿਹੜਾ ਉਹ ਡਿਕਲੇਅਰ ਕਰਾ ਲਿਆ ਸੀ, ਇਸੇ ਗੱਲ ਕਰਕੇ ਉਹਦੀ ਡੀਸਿਲਟਿੰਗ ਨਹੀਂ ਹੋ ਰਹੀ ਸੀ। ਹੁਣ ਅਸੀਂ ਉਹਦੀ ਡੀਸਿਲਟਿੰਗ ਵੀ ਕਰਾਵਾਂਗੇ। 28 ਸਾਈਟਾਂ ਉਹਦੀਆਂ ਅਸੀਂ ਚੈੱਕ ਕੀਤੀਆਂ ਨੇ, ਤਾਂ ਕਿ ਜਿਹੜਾ ਅਗਲੇ ਆਉਣ ਵਾਲੇ ਸਮੇਂ ਦੇ ਅੰਦਰ ਇਹ ਸਾਰਾ ਪਹਿਲਾਂ ਹੀ ਪ੍ਰਬੰਧ ਹੋ ਜਾਵੇ, ਔਰ ਜਦੋਂ ਉਹ ਉੱਥੇ ਡੀਸਿਲਟਿੰਗ ਹੋ ਗਈ ਤਾਂ ਪਾਣੀ ਜਿਹੜਾ, ਉਹ ਜਿਹੜਾ ਪਹਾੜਾਂ ਤੋਂ ਪਾਣੀ ਆਉਂਦਾ ਗਾ, ਜਿਹੜਾ ਹਮੇਸ਼ਾ ਹਰ ਇੱਕ ਸਾਲ ਮੀਂਹ ਆਉਂਦਾ ਗਾ, ਸੋ ਪਾਣੀ ਜਿਹੜਾ ਸਮੂਥਲੀ ਉਹਨਾਂ ਦਰਿਆਵਾਂ ਦੇ ਰਾਹੀਂ ਲੰਘ ਸਕੇ। ਆਉਣ ਵਾਲੇ ਸਮੇਂ 'ਚ ਕਿਸੇ ਵੀ ਕਿਸਾਨ ਦਾ, ਕਿਸੇ ਵੀ ਮਜ਼ਦੂਰ ਦਾ, ਕਿਸੇ ਵੀ ਵਪਾਰੀ ਦਾ, ਕਿਸੇ ਵੀ ਵਰਗ ਦਾ ਕੋਈ ਨੁਕਸਾਨ ਨਾ ਹੋਵੇ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲਵਾਂਗਾ। ਮੈਂ ਸਾਰੇ ਮੇਰੇ ਭਰਾਵਾਂ ਦਾ, ਛੋਟੇ ਵੱਡਿਆਂ ਦਾ, ਜਿਹੜੇ ਅੱਜ ਆਏ ਨੇ, ਉਹਨਾਂ ਸਾਰਿਆਂ ਦਾ ਧੰਨਵਾਦ ਕਰਨਾ ਚਾਹਾਂਗਾ ਕਿ ਤੁਸੀਂ ਸਾਰਿਆਂ ਨੇ ਇਹਨਾਂ ਹੜ੍ਹਾਂ ਦੇ ਸਮੇਂ ਵੀ, ਮਾਨਯੋਗ ਡੀਸੀ ਸਾਹਿਬਾਨ ਨੂੰ ਮੈਂ ਇਹ ਬਾਤ ਯਾਦ ਆਈ ਨੇ ਕਿ ਡੀਸੀ ਸਾਹਿਬਾਨ, ਸਾਡੀ ਧੂਰੀ ਦੀ ਟੀਮ, ਉਹ ਟੀਮ ਆ, ਬੜੀ ਤਕੜੀ ਟੀਮ ਆ, ਜਿਨ੍ਹਾਂ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ, ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਇੱਥੋਂ ਬਹੁਤ ਵੱਡੀ ਲੀਡ ਨਾਲ ਜਿਤਾ ਕੇ ਪੰਜਾਬ ਦਾ ਮੁੱਖ ਮੰਤਰੀ ਬਣਾਇਆ। ਇਹਨਾਂ ਦਾ ਧੰਨਵਾਦ ਸਾਰੀ ਟੀਮ ਦਾ। ਇਹ ਦਿਨ ਰਾਤ
ਭਗਵੰਤ ਮਾਨ
ਇਹ ਸਾਰੀ ਟੀਮ ਜਿਹੜੀ ਆ, ਹੁਣ ਵੀ ਜਦੋਂ ਹੜ੍ਹ ਆਏ ਸੀ, ਮੈਂ ਦੇਖਦਾ ਸੀ ਸਾਰੀ ਟੀਮ ਜਿਹੜੀ ਆ, ਕਦੇ ਅਜਨਾਲੇ, ਕਦੇ ਤਰਨਤਾਰਨ, ਕਦੇ ਭੋਆ, ਕਦੇ ਪਠਾਨਕੋਟ, ਸਾਰੇ ਜ਼ਿਲ੍ਹਿਆਂ ਦੇ ਵਿੱਚ, ਕਦੇ ਫਿਰੋਜ਼ਪੁਰ, ਸਾਰੇ ਕੋਈ ਲੰਗਰ ਲੈ ਕੇ ਜਾ ਰਿਹਾ ਸੀਗਾ, ਕੋਈ ਵਿਅਕਤੀ ਰਸਤਾ ਲੈ ਕੇ ਜਾ ਰਿਹਾ ਸੀਗਾ। ਸੋ ਸਾਰਿਆਂ ਨੇ ਇੱਕ ਦੂਜੇ ਦੀ ਮਦਦ ਕੀਤੀ ਆ।
ਲਗਾਤਾਰ ਜਿਹੜੀ ਆਪਣੀ ਵਰਖਾ ਉਹ ਸ਼ੁਰੂ ਹੋਈ ਤੇ ਘੱਗਰ ਜਿਹੜਾ ਦਰਿਆ ਹੈ, 4 ਸਤੰਬਰ ਤੋਂ ਲੈ ਕੇ 14 ਸਤੰਬਰ ਤੱਕ ਲਗਾਤਾਰ 11 ਦਿਨ ਖਤਰੇ ਦੇ ਨਿਸ਼ਾਨ ਤੋਂ ਉੱਪਰੋਂ ਵਗਦਾ ਰਿਹਾ। ਐਂਡ ਕੁਦਰਤੀ ਸਾਡੇ ਵੱਲੋਂ ਜਿਹੜਾ ਹੈ ਫਲੱਡ ਪ੍ਰੋਟੈਕਸ਼ਨ ਦੇ ਜਿਹੜੇ ਕੰਮ ਨੇ, ਪ੍ਰੀਵੈਂਸ਼ਨ ਦੇ ਜਿਹੜੇ ਕੰਮ ਨੇ, ਉਹ ਅਗਸਤ ਦੇ ਵਿੱਚ ਸਮਾਂ ਰਹਿੰਦੇ ਸ਼ੁਰੂ ਕਰਤੇ ਗਏ ਤੇ ਬੋਰੀਆਂ ਦਾ ਵਾਧੂ ਪ੍ਰਬੰਧ ਕਰਕੇ ਉਹਨੂੰ ਰੇਤਾ ਨਾਲ ਭਰ ਕੇ ਤੇ ਅਸੀਂ ਕੰਢਿਆਂ ਤੇ ਟਿਕਾਣਾ ਸ਼ੁਰੂ ਕਰਤਾ। 41 ਕਿਲੋਮੀਟਰ ਜਿਹੜੀ ਹੈ ਘੱਗਰ ਦਰਿਆ ਸਾਡੇ ਜ਼ਿਲ੍ਹੇ ਤੋਂ ਲੰਘਦਾ ਹੈ। ਐਂਡ ਉਹੀ ਜਿਹੜਾ ਕੰਮ ਆਪਾਂ ਸਮਾਂ ਰਹਿੰਦੇ ਸ਼ੁਰੂ ਕਰ ਲਿਆ ਤੇ ਸਰਕਾਰ ਵੱਲੋਂ ਜਿਹੜਾ ਹੈ ਪੈਸੇ ਦੀ ਕੋਈ ਕਮੀ ਨਹੀਂ ਸੀ। ਐਂਡ ਜੋ ਜੋ ਸਾਡੇ ਵੱਲੋਂ ਮੰਗ ਕੀਤੀ ਗਈ, ਉਹ ਮੁਹੱਈਆ ਕਰਵਾਇਆ ਗਿਆ। ਤੇ ਤੁਸੀਂ ਵਿਸ਼ਵਾਸ ਕਰਿਓ ਕਿ ਸਾਡਾ 41 ਕਿਲੋਮੀਟਰ ਦਾ ਜਿਹੜਾ ਲਾਂਘਾ ਘੱਗਰ ਦਰਿਆ ਦਾ, ਦੋਵੇਂ ਪਾਸੇ 1.5 ਤੋਂ ਸਰ 2-2 ਫੁੱਟ ਜਿਹੜਾ ਹੈ ਉਹ ਉੱਚਾ ਕਰਤਾ ਗਿਆ, ਜਿਹਦੇ ਕਰਕੇ 11 ਦਿਨ ਖਤਰੇ ਦੇ ਨਿਸ਼ਾਨ ਤੋਂ ਉੱਤਰਨ ਦੇ ਬਾਵਜੂਦ ਵੀ ਸਾਡਾ ਇੱਕ ਵੀ ਬ੍ਰੀਚ ਨਹੀਂ ਹੋਇਆ। ਤੇ ਇਹ ਮਾਲਕ ਦੀ ਮਿਹਰ ਹੈ, ਸਰਕਾਰ ਦੀ ਸਪੋਰਟ ਹੈ, ਜਿਹਦੇ ਕਰਕੇ ਇਹ ਸਾਰਾ ਕੰਮ ਹੋਇਆ। ਐਸਾ ਜੇ ਇਨ ਕੇਸ ਕਿਤੇ ਸਾਡਾ ਕੋਈ ਬ੍ਰੀਚ ਹੋ ਜਾਂਦਾ, ਸਾਡਾ ਨੁਕਸਾਨ ਜਿਹੜਾ ਸੀ ਬੇਸ਼ੁਮਾਰ ਹੋਣਾ ਸੀ ਤੇ ਸਾਡਾ ਤੇ ਬਹੁਤ ਜ਼ਿਲ੍ਹੇ ਦਾ ਬਚਾਅ ਹੋਇਆ। ਇਹ ਮੈਂ ਆਪ ਜੀ ਦੇ ਧਿਆਨ ਦੇ ਵਿੱਚ ਇਹ ਲੈ ਕੇ ਜ਼ਰੂਰ ਆਉਣਾ ਚਾਹੁੰਦਾ ਸੀਗਾ। ਧੰਨਵਾਦ ਸਰ ਤੁਹਾਡਾ ਬਹੁਤ ਬਹੁਤ ਕਿ ਅੱਜ ਸੰਗਰੂਰ ਜ਼ਿਲ੍ਹੇ ਦੇ ਵਿੱਚ ਆਪਾਂ ਆਗਾਜ਼ ਜਿਹੜੀ ਹੈ ਕੀਤੀ ਹੈ। ਤੇ ਸਰ, ਅਸੀਂ ਹੁਣ ਨਿਰੰਤਰ ਜਿਹੜਾ ਹੈ ਰੋਜ਼ਾਨਾ ਜਿਹੜੇ ਪਿੰਡਵਾਰ ਜਿਹੜੀ ਹੈ ਉਹ ਮੁਆਵਜ਼ੇ ਦੀ ਵੰਡ ਕਰਦੇ ਰਵਾਂਗੇ। ਤੇ ਸਾਰਿਆਂ ਦਾ ਧੰਨਵਾਦ ਜੀ। ਜੈ ਹਿੰਦ।
ਕੋਹਲੀ ਸਾਹਿਬ ਆ ਜਾਓ, ਕੋਹਲੀ ਸਾਹਿਬ।
ਹਾਂਜੀ, ਇੱਕ ਮਿੰਟ। ਹੜ੍ਹ ਪੀੜਤਾਂ ਲਈ ਅੱਜ ਚੈੱਕ ਦਿੱਤੇ ਨੇ ਸਰ, ਕੀ ਕਹਿਣਾ ਜੀ ਪੰਜਾਬ ਸਰਕਾਰ?
ਕਿੰਨੇ ਦੀ ਗ੍ਰਾਂਟ ਦਿੱਤੀ ਜੀ ਤੇ ਟੋਟਲ ਕਿੰਨੀ ਸੰਗਰੂਰ ਦੇ ਲਈ ਰਾਸ਼ੀ ਜਿਹੜੀ ਜਾਰੀ ਹੋਈ?
ਦੇਖੋ, ਪੂਰਾ ਪੰਜਾਬ ਜਾਣਦਾ ਗਾ, ਪੂਰੀ ਦੁਨੀਆ ਜਾਣਦੀ ਹੈ ਕਿ ਬਹੁਤ ਹੀ ਇਸ ਸਦੀ ਦੇ ਸਭ ਤੋਂ ਭਿਆਨਕ ਹੜ੍ਹ ਜਿਹੜੇ ਨੇਗੇ ਉਹ ਆਏ, ਜਿਨ੍ਹਾਂ ਦੇ ਅੰਦਰ ਕਾਫੀ ਵੱਡੇ ਪੱਧਰ ਤੇ ਪੰਜਾਬ ਦਾ ਨੁਕਸਾਨ ਹੋਇਆ। ਪਰ ਲੇਕਿਨ ਜਦੋਂ ਹੜ੍ਹ ਆਏ ਹੋਏ ਸੀ, ਉਸ ਸਮੇਂ ਆਮ ਆਦਮੀ ਪਾਰਟੀ ਦਾ ਇੱਕ ਇੱਕ ਵਰਕਰ, ਪੂਰੀ ਸਰਕਾਰ ਜਿਹੜੀ ਲੋਕਾਂ ਦੇ ਨਾਲ ਜਾ ਕੇ ਖੜ੍ਹੀ ਸੀ। ਜਿੱਥੇ ਵੀ ਪਾਣੀ ਆਇਆ, ਜਿੱਥੇ ਵੀ ਹੜ੍ਹ ਆਏ, ਉਹਨਾਂ ਲੋਕਾਂ ਦੀ ਮਦਦ ਕੀਤੀ। ਪੂਰੇ ਪੰਜਾਬ ਦੇ ਲੋਕਾਂ ਨੇ ਇੱਕ ਦੂਜੇ ਦਾ ਸਾਥ ਦਿੱਤਾ ਔਰ ਸਰਕਾਰ ਦੇ ਸਾਰੇ ਮੰਤਰੀ, ਸਾਰੇ ਐਮਐਲਏ, ਪੂਰੇ ਡਿਪਟੀ ਕਮਿਸ਼ਨਰ ਸਾਹਿਬਾਨ ਬਿਲਕੁਲ ਪੱਬਾਂ ਭਾਰ ਸੀ, ਕਿਸੇ ਨੂੰ ਵੀ ਜਿਹੜਾ ਨੁਕਸਾਨ ਹੋਣ ਤੋਂ ਰੋਕਣ ਦੇ ਲਈ ਲਗਾਤਾਰ ਯਤਨ ਕਰ ਰਹੇ ਸੀ। ਮੈਂ ਖਾਸ ਕਰਕੇ ਸਾਡੇ ਸੰਗਰੂਰ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸਾਹਿਬਾਨ ਦਾ ਧੰਨਵਾਦ ਕਰਨਾ ਚਾਹੂੰਗਾ ਕਿ ਘੱਗਰ ਜਿਹੜੀ ਆ ਉਹ ਹਮੇਸ਼ਾ 747 ਜਿਹੜੀ ਆ ਪੁਆਇੰਟ ਤੇ ਜਾ ਕੇ ਬਰੀਚ ਕਰ ਦਿੰਦੀ ਸੀ। ਹੁਣ ਤੱਕ ਦਾ ਇਤਿਹਾਸ ਆ, ਕਦੇ ਵੀ 747 ਤੇ ਜਦੋਂ ਪਹੁੰਚਦੀ ਸੀ, ਉਸੇ ਸਮੇਂ ਬਰੀਚ ਕਰ ਜਾਂਦੀ ਸੀ। ਪਰ ਲੇਕਿਨ ਇਸ ਵਾਰ 751, 752 ਤੱਕ ਜਿਹੜੀ ਆ ਉਹ ਘੱਗਰ ਦਰਿਆ ਜਿਹੜੀ ਆ ਉਫਾਨ ਤੇ ਆਈ ਪਹੁੰਚੀ। ਪਰ ਲੇਕਿਨ ਸਾਡੇ ਪ੍ਰਸ਼ਾਸਨ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਹਦਾਇਤਾਂ ਦੇ ਮੁਤਾਬਕ ਸਾਡੇ ਸਾਰੇ ਐਮਐਲਏ ਸਾਹਿਬਾਨ ਨੇ ਐਸਾ ਪ੍ਰਬੰਧ ਕੀਤਾ ਹੋਇਆ ਸੀਗਾ ਕਿ ਉਹ ਨਹੀਂ ਬਰੀਚ ਆਈ। ਸੋ ਇਹਦੇ ਲਈ ਮੈਂ ਸਾਰੇ ਪ੍ਰਸ਼ਾਸਨ ਦਾ, ਮਾਨਯੋਗ ਸੀਐਮ ਸਾਹਿਬ ਦਾ ਵੀ ਧੰਨਵਾਦ ਕਰਨਾ ਚਾਹੂੰਗਾ ਕਿ ਬਿਲਕੁਲ ਜ਼ਿਲ੍ਹਾ ਸੰਗਰੂਰ ਜਿਹੜਾ ਉਹ ਸੇਫ ਰਿਹਾ। ਪਰ ਫਿਰ ਵੀ ਕਾਫੀ ਸਾਰੀ ਜਗ੍ਹਾ ਦੇ ਉੱਤੇ ਕਿਸਾਨਾਂ ਦਾ ਨੁਕਸਾਨ ਹੋਇਆ, ਫਸਲ ਕਈ ਕਈ ਜਗ੍ਹਾ ਦੇ ਉੱਤੇ ਓਵਰਫਲੋ ਹੋ ਗਏ ਸੀ ਨਾਲੇ, ਉਹਦੇ ਕਰਕੇ ਨੁਕਸਾਨ ਹੋਣ ਕਰਕੇ ਅੱਜ ਜਿਹੜੀ ਆ ਚੈੱਕ ਵੰਡਣ ਦੀ ਸ਼ੁਰੂਆਤ ਕੀਤੀ ਗਈ ਆ। ਸੰਗਰੂਰ ਜ਼ਿਲ੍ਹੇ ਦੇ ਹਿੱਸੇ 3.5 ਕਰੋੜ ਦੀ ਪਹਿਲੀ ਜਿਹੜੀ ਕਿਸ਼ਤ ਆ, ਅੱਜ ਅਸੀਂ 3.5 ਕਰੋੜ ਰੁਪਏ ਦੀ ਪਹਿਲੀ ਕਿਸ਼ਤ ਆ ਉਹ ਜਾਰੀ ਕੀਤੀ ਹੈਗੀ। ਟੋਟਲ ਪੰਜਾਬ 'ਚ 209 ਕਰੋੜ ਰੁਪਏ ਦੀ ਟੋਟਲ ਅਮਾਉਂਟ ਜਿਹੜੀ ਆ ਉਹ ਅੱਜ ਜਾਰੀ ਹੋਈ ਆ। ਇਹਦੇ ਨਾਲ ਮੈਂ ਸਮਝਦਾ ਕਾਫੀ ਹੱਦ ਤੱਕ ਸਾਡੇ ਕਿਸਾਨ ਭਰਾਵਾਂ ਨੂੰ, ਗਰੀਬ ਲੋਕਾਂ ਨੂੰ, ਇਹਨਾਂ ਦੇ ਘਰ ਮਿਲ ਗਏ, ਢਹਿ ਗਏ ਸੌਰੀ, ਉਹਨਾਂ ਨੂੰ ਰਿਲੀਫ ਮਿਲੂਗੀ। ਇਸ ਤੋਂ ਬਿਨਾਂ ਆਉਣ ਵਾਲੇ ਸਮੇਂ ਜਿਉਂ-ਜਿਉਂ ਜਿਹੜੀਆਂ ਵੈਰੀਫਿਕੇਸ਼ਨ ਹੋ ਕੇ ਥੱਲੋਂ ਜਾਈ ਜਾਣਗੀਆਂ, ਇਹ ਮੁਆਵਜ਼ਾ ਜਿਹੜਾ ਲਗਾਤਾਰ ਅਸੀਂ ਦਿੰਦੇ ਰਹਾਂਗੇ। ਬਿਲਕੁਲ ਪੰਜਾਬ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਜੀ ਡਟ ਕੇ ਪੰਜਾਬ ਦੇ ਉਸ ਆਖਰੀ ਬੰਦੇ ਨਾਲ ਖੜੇ ਨੇਗੇ, ਉਸ ਵਿਅਕਤੀ ਨਾਲ ਖੜੇ ਨੇਗੇ ਜਿਹਦਾ ਕੋਈ ਨਾ ਕੋਈ ਕਿਸੇ ਹੜ੍ਹਾਂ ਦੇ ਕਾਰਨ ਨੁਕਸਾਨ ਹੋਇਆ।
ਜਿਵੇਂ ਸਰ, ਟੋਟਲ ਕਿੰਨੀ ਜਿਹੜੀ ਰਾਸ਼ੀ ਪੰਜਾਬ ਦੇ ਲਈ ਜਿਹੜੀ ਜਾਰੀ ਕੀਤੀ ਗਈ ਤੇ ਕਿਸ ਤਰ੍ਹਾਂ?
ਅੱਜ ਅਸੀਂ ਪਹਿਲੀ ਕਿਸ਼ਤ ਜਿਹੜੀ ਆ ਉਹ 209 ਕਰੋੜ ਦੀ ਜਾਰੀ ਕੀਤੀ ਹੈ, ਜਿਹਦੇ ਵਿੱਚ 3.5 ਕਰੋੜ ਰੁਪਇਆ ਸੰਗਰੂਰ ਦੇ ਹਿੱਸੇ ਆਇਆ ਗਾ। ਅੱਜ ਅਜਨਾਲੇ 'ਚ ਵੀ, ਅੱਜ ਅੰਮ੍ਰਿਤਸਰ 'ਚ ਵੀ, ਤਰਨਤਾਰਨ 'ਚ ਵੀ, ਸਾਰੇ ਜਗ੍ਹਾ ਤੇ ਪੈਸੇ ਵੰਡਣ ਦੀ ਸ਼ੁਰੂਆਤ ਹੋਈ ਹੈ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਕਹਿਣੀ ਤੇ ਕਥਨੀ ਦੇ ਪੱਕੇ ਨੇਗੇ। ਉਹਨਾਂ ਨੇ ਕਿਹਾ ਸੀਗਾ ਕਿ 30 ਦਿਨਾਂ 'ਚ ਮੁਆਵਜ਼ਾ ਜਿਹੜਾ ਉਹ ਵੰਡਣ ਦਾ ਸਿਲਸਿਲਾ ਜਾਰੀ ਹੋ ਜਾਊਗਾ, ਉਹਦੀ ਸ਼ੁਰੂਆਤ ਹੋ ਜਾਊਗੀ। ਅਸੀਂ ਉਹਦੀ ਸ਼ੁਰੂਆਤ ਆਲਰੇਡੀ 3 ਦਿਨ ਪਹਿਲਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਖੁਦ ਅਜਨਾਲੇ ਜਾ ਕੇ ਕਰਕੇ ਆਏ ਨੇਗੇ। ਸੋ ਅੱਜ ਉਹਦੀ ਸ਼ੁਰੂਆਤ ਹੋਈ ਆ। ਇੱਕ ਵੱਡੀ ਗੱਲ ਆ ਕਿ ਜਿਹੜਾ ਕੱਚਾ ਮਕਾਨ ਸੀ, ਕੱਚੇ ਮਕਾਨ ਦੇ ਅੱਗੇ 4000 ਰੁਪਏ ਮਿਲਦੇ ਸੀ ਜੇ ਢਹਿ ਜਾਂਦਾ ਸੀ, ਪੱਕੇ ਮਕਾਨ ਦੇ 6000 ਰੁਪਏ ਮਿਲਦੇ ਸੀਗੇ। ਪਰ ਲੇਕਿਨ ਸਰਕਾਰ ਨੇ ਫੈਸਲਾ ਕੀਤਾ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਫੈਸਲਾ ਕੀਤਾ ਕਿ ਹਰੇਕ ਘਰ ਨੂੰ, ਚਾਹੇ ਉਹ ਕੱਚਾ ਚਾਹੇ ਉਹ ਪੱਕਾ, 40,000 ਰੁਪਇਆ ਜਿਹੜਾ 40,000 ਰੁਪਇਆ ਮਿਲੂਗਾ ਜਿਹਦਾ ਘਰ ਢਹਿ ਗਿਆ। ਇਹ ਬਹੁਤ ਵੱਡਾ ਫੈਸਲਾ ਹੈਗਾ।
ਸਰ, 40 ਪਾਰਸ਼ੀਅਲੀ, 1 ਲੱਖ 20 ਹਜ਼ਾਰ ਪੂਰੇ ਲਈ।
ਹਾਂ, ਸੋ ਪਤਾ ਜਿਹੜਾ ਕੱਚਾ ਮਤਲਬ ਅੱਧਾ ਡਿੱਗਿਆ, ਤਰੇੜ ਆ ਗਈ, ਉਹਦੀ ਗੱਲ ਕਰਦੇ ਆਂਗੇ। ਇਸ ਤੋਂ ਬਿਨਾਂ ਜਿਹੜਾ ਕਿਸਾਨ ਆ ਉਹਦੇ ਲਈ ਵੀ ਸੈਂਟਰ ਸਰਕਾਰ ਜੋ ਕੁਝ ਮਰਜ਼ੀ ਕਹੀ ਜਾਵੇ, ਉਹਦੇ ਲਈ ਵੀ ਅਸੀਂ 20,000 ਕਰੋੜ ਰੁਪਇਆ ਜਿਹੜਾ ਉਹ ਪਰ ਏਕੜ ਅਸੀਂ ਦੇ ਰਹੇ ਹਾਂਗੇ, ਜਿਹਦੇ ਵਿੱਚੋਂ 15,900 ਰੁਪਇਆ ਪੰਜਾਬ ਸਰਕਾਰ ਜਿਹੜਾ ਉਹ ਦੇ ਰਹੀ ਆ। ਸੋ ਦੂਜੇ ਪਾਸੇ ਸੈਂਟਰ ਸਰਕਾਰ ਆ, ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਆਏ, ਮੋਦੀ ਸਾਹਿਬ ਆਏ, ਪਰ ਲੇਕਿਨ ਪੰਜਾਬ ਦੇ ਨਾਲ ਧੋਖਾ ਕਰਕੇ ਚਲੇ ਗਏ। 1600 ਕਰੋੜ ਰੁਪਏ ਰਾਸ਼ੀ ਅਨਾਉਂਸ ਕੀਤੀ ਕਿ ਸਪੈਸ਼ਲ ਪੈਕੇਜ ਪੰਜਾਬ ਨੂੰ ਦੇਵਾਂਗੇ, ਉਹਦੇ ਚੋਂ ਹੁਣ ਤੱਕ 1 ਰੁਪਿਆ ਜਿਹੜਾ ਉਹ ਪੰਜਾਬ ਦੇ ਖਜ਼ਾਨੇ 'ਚ ਨਹੀਂ ਆਇਆ। ਜਿਹੜਾ 240 ਕਰੋੜ ਦੀ ਕਿਸ਼ਤ ਆਈ, ਉਹ ਜਿਹੜਾ ਆਲਰੇਡੀ ਬਜਟ ਹਰੇਕ ਸਾਲ ਆਉਂਦਾਗਾ, ਉਹਦੀ ਕਿਸ਼ਤ ਭੇਜ ਕੇ ਕਹਿੰਦੇ ਅਸੀਂ ਪੈਸੇ ਭੇਜਤੇ। ਸੋ ਮੈਂ ਕੇਂਦਰ ਸਰਕਾਰ ਨੂੰ ਇੱਕ ਵਾਰ ਫੇਰ ਬੇਨਤੀ ਕਰਦਾਗਾ ਕਿ ਸਾਡਾ ਜਿਹੜਾ 1600 ਕਰੋੜ ਰੁਪਏ ਬਕਾਇਆਗਾ, ਉਹ ਤਾਂ ਭੇਜ ਦਿਓ ਭਾਈ। ਅਸੀਂ ਤੁਹਾਡੇ ਕੋਲੇ 20,000 ਕਰੋੜ ਰੁਪਏ ਦੀ ਮੰਗ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੀਤੀ ਸੀਗੀ। ਉਸ 20,000 ਕਰੋੜ ਰੁਪਏ ਚੋਂ 1600 ਕਰੋੜ ਮੰਨੇ, ਪਰ ਲੇਕਿਨ ਉਹ 1600 ਕਰੋੜ ਰੁਪਏ ਚੋਂ ਵੀ ਇੱਕ ਪੈਸਾ ਜਿਹੜਾ ਅੱਜ ਤੱਕ ਖਜ਼ਾਨੇ 'ਚ ਨਹੀਂ ਆਇਆ, ਕਿਉਂਕਿ ਮੈਂ ਪੰਜਾਬ ਦਾ ਫਾਈਨਾਂਸ ਮਿਨਿਸਟਰ ਹਾਂ, ਇਸ ਗੱਲ ਕਰਕੇ ਬਾਖੂਬੀ ਦੇ ਨਾਲ ਬੜੇ ਤੱਥਾਂ ਦੇ ਆਧਾਰ ਤੇ ਗੱਲ ਕਰ ਰਿਹਾ। ਜਿਹੜਾ 240 ਕਰੋੜ ਰੁਪਏ ਆਇਆ, ਉਹ ਜਿਹੜਾ ਐਨੂਅਲ ਬਜਟ ਹੁੰਦਾਗਾ, ਜਿਹੜਾ ਸਾਲਾਨਾ ਬਜਟ ਹੁੰਦਾ ਕੇਂਦਰ ਸਰਕਾਰ ਦਾ, ਉਹਦੇ ਚੋਂ ਕਿਸ਼ਤ ਆਈ ਆ। ਸੋ ਮੈਂ ਸਮਝਦਾ ਭਾਰਤੀ ਜਨਤਾ ਪਾਰਟੀ ਨੂੰ ਪੰਜਾਬ ਨਾਲ ਧੋਖਾ ਨਹੀਂ ਕਰਨਾ ਚਾਹੀਦਾ, ਪੰਜਾਬ ਨਾਲ ਅਨਿਆਂ ਨਹੀਂ ਕਰਨਾ ਚਾਹੀਦਾ। ਹਮੇਸ਼ਾ ਹੀ ਪੰਜਾਬ ਨੇ, ਪੰਜਾਬੀ ਲੋਕਾਂ ਨੇ, ਪੰਜਾਬ ਦੇ ਵਸਿੰਦਿਆਂ ਨੇ ਹਮੇਸ਼ਾ ਹੀ ਦੇਸ਼ ਦਾ ਡਟ ਕੇ ਸਾਥ ਦਿੱਤਾ। ਚਾਹੇ 2025 ਦੀ ਲੜਾਈ ਦੀ ਗੱਲ ਕਰ ਲਈਏ, ਮਈ 'ਚ ਤੁਹਾਨੂੰ ਸਭ ਨੂੰ ਪਤਾ ਕਿ ਪਾਕਿਸਤਾਨ ਨਾਲ ਲੜਾਈ ਲੱਗੀ, ਪੰਜਾਬ ਦੇ ਲੋਕ ਡਟ ਕੇ ਖੜ੍ਹ ਗਏ ਦੇਸ਼ ਦੇ ਨਾਲ। ਕਿੰਨੇ ਜਿਹੜੇ ਨੇ ਡਰੋਨ ਆਏ, ਕਿੰਨੇ ਜਿਹੜੀਆਂ ਮਿਜ਼ਾਈਲਾਂ ਆਈਆਂ, ਪੰਜਾਬ ਦੇ ਲੋਕਾਂ ਨੇ ਸੀ ਨਹੀਂ ਕੀਤੀ ਔਰ ਡਟ ਕੇ ਦੇਸ਼ ਦਾ ਸਾਥ ਦਿੱਤਾ। ਔਰ 62 ਦੀ ਜੰਗ ਦੀ ਗੱਲ ਕਰ ਲਈਏ, 71 ਦੀ ਜੰਗ ਦੀ ਗੱਲ ਕਰ ਲਈਏ, 65 ਦੀ ਜੰਗ ਦੀ ਗੱਲ ਕਰ ਲਈਏ, ਹਮੇਸ਼ਾ ਦੇਸ਼ ਦਾ ਸਾਥ ਦਿੱਤਾ। ਅੱਤਵਾਦ ਆਇਆ, ਉਸ ਸਮੇਂ ਦੇਸ਼ ਦਾ ਸਾਥ ਦਿੱਤਾ। ਪਰ ਲੇਕਿਨ ਅੱਜ ਮੈਂ ਸਮਝਦਾ ਭਾਰਤੀ ਜਨਤਾ ਪਾਰਟੀ ਜਿਹੜੀ ਆ, ਉਹ ਪੰਜਾਬ ਦੇ ਨਾਲ ਧੋਖਾ ਕਰ ਰਹੀ ਆ, ਪੰਜਾਬ ਦੇ ਲੋਕਾਂ ਨੂੰ ਜਿਹੜੀ ਆ ਮਤਰੇਈ ਮਾਂ ਵਾਲਾ ਸਲੂਕ ਕਰ ਰਹੀ ਆ, ਜਾਂ ਨਹੀਂ ਹੋਣਾ ਚਾਹੀਦਾ।
ਸਰ, ਬੀਜੇਪੀ ਦੇ ਲੀਡਰ ਕਹਿ ਰਹੇ ਨੇ ਕਿ ਵਰਬਲੀ ਜ਼ਰੂਰ ਸਾਡੇ ਤੋਂ ਜਿਹੜੇ ਪੈਸੇ ਦੀ ਵੱਧ ਮੰਗ ਕੀਤੀ ਜਾ ਰਹੀ, ਪਰ ਜਦੋਂ ਰਿਟਨ ਦੇ ਵਿੱਚ ਮੰਗਿਆ ਗਿਆ ਤਾਂ ਉਦੋਂ ਚੀਫ ਸੈਕਟਰੀ ਨੇ 13 ਪੁਆਇੰਟ ਕੁਛ ਕਰੋੜ ਰੁਪਏ ਜਿਹੜੀ ਐਸਟੀਮੇਟ ਹੈ ਉਹ ਬਣਾ ਕੇ ਭੇਜਿਆ ਗਿਆ।
ਦੇਖੋ, ਜਿਹੜੀ 13,000 ਕਰੋੜ ਰੁਪਏ ਦੀ ਗੱਲ ਉਹ ਕਰ ਰਹੇ ਨੇ, 13,000 ਕਰੋੜ ਰੁਪਏ ਦੀ ਉਸ ਸਮੇਂ ਦੀ ਗੱਲ ਕਰ ਰਹੇ ਨੇ ਜਦੋਂ ਪੰਜਾਬ 'ਚ ਹੜ੍ਹ ਆਏ ਹੋਏ ਸੀਗੇ ਔਰ ਲਗਾਤਾਰ ਹੜ੍ਹ ਆ ਰਹੇ ਸੀਗੇ, ਪਾਣੀ ਰੁਕਿਆ ਨਹੀਂ ਸੀਗਾ। ਅਸੀਂ ਆਪਦਾ ਇੰਟਰਮ ਜਿਹੜਾ ਅਸੈਸਮੈਂਟ ਕਰਕੇ ਭੇਜੀ ਸੀ ਕਿ ਭਾਈ ਸਾਡੀ ਹੁਣ ਤੱਕ ਇੰਨਾ ਨੁਕਸਾਨ ਹੋਇਆਗਾ, ਅਸੀਂ ਫਾਈਨਲ ਨੁਕਸਾਨ ਵੀ ਭੇਜਾਂਗੇ। ਸੋ ਉਹ 13,000 ਕਰੋੜ ਰੁਪਏ ਚੋਂ 600 1600 ਕਰੋੜ ਰੁਪਏ ਦੇ ਕੇ ਗਏ ਨੇਗੇ। ਸੋ ਉਹਨਾਂ ਨੂੰ ਆਪਣੀ ਜਿਹੜੀ ਘਟੀਆ ਰਾਜਨੀਤੀ ਆ ਬੰਦ ਕਰਨੀ ਚਾਹੀਦੀ ਆ। ਔਰ ਸਾਡਾ ਜਿਹੜਾ ਪੰਜਾਬ ਦਾ ਕਿਸਾਨ ਆ, ਜੇ ਮੈਂ ਪੰਜਾਬ ਦੇ ਕਿਸਾਨ ਦੀ ਗੱਲ ਕਰਾਂ ਤਾਂ ਦੇਸ਼ ਦੇ ਕੌਮੀ ਭੰਡਾਰ ਦੇ ਅੰਦਰ ਸਭ ਤੋਂ ਵੱਧ, ਚਾਹੇ ਕਣਕ ਦੀ ਗੱਲ ਕਰੀਏ, ਚਾਹੇ ਚਾਵਲ ਦੀ ਗੱਲ ਕਰੀਏ, ਸਭ ਤੋਂ ਵੱਧ ਹਿੱਸਾ ਕੌਣ ਪਾਉਂਦਾ? ਪੰਜਾਬ ਦਾ ਕਿਸਾਨ ਪਾਉਂਦਾਗਾ, ਪੰਜਾਬ ਦਾ ਮਜ਼ਦੂਰ ਪਾਉਂਦਾਗਾ। ਸੋ ਧੋਖਾ ਕਿਹਦੇ ਨਾਲ ਕਰ ਰਹੇ ਨੇ? ਪੰਜਾਬ ਦੇ ਨਾਲ। ਇਹ ਮੈਂ ਸਮਝਦਾ ਭਾਰਤੀ ਜਨਤਾ ਪਾਰਟੀ ਨੂੰ ਬਹੁਤ ਮਹਿੰਗਾ ਪਊਗਾ।
ਤਰਨਤਾਰਨ ਜਿਮਨੀ ਚੋਣ ਨੂੰ ਲੈ ਕੇ ਗੱਲ ਕੀਤੀ ਜਾਵੇ, ਕਿਸ ਤਰ੍ਹਾਂ ਦੀ ਪਾਰਟੀ ਦੀ ਚੱਲ ਰਹੀ ਹੈ ਜੀ ਕੰਮ?
ਤਰਨਤਾਰਨ ਜਿਮਨੀ ਚੋਣ ਜਿਹੜੀ ਆ, ਬੜੇ ਅੱਛੇ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਜਿਹੜੀ ਉਹ ਜਿੱਤ ਪ੍ਰਾਪਤ ਕਰੂਗੀ। ਬਿਲਕੁਲ ਕਿਸੇ ਵੀ ਪ੍ਰਕਾਰ ਦੀ ਕੋਈ ਹਰਡਲ ਨਹੀਂ ਹੈਗੀ। ਪੰਜਾਬ ਦੇ ਲੋਕਾਂ ਨੇ ਹਮੇਸ਼ਾ ਹੀ ਆਮ ਆਦਮੀ ਪਾਰਟੀ ਦੀਆਂ ਸਾਰੀਆਂ ਜਿੰਨੀਆਂ ਵੀ ਬਾਈਪੋਲਸ ਹੋਈਆਂ ਨੇ, ਜਿੰਨੀਆਂ ਵੀ ਮਿਊਨਿਸਪਲ ਕਮੇਟੀ ਦੀਆਂ ਚੋਣਾਂ ਹੋਈਆਂ ਨੇ ਹੈਗੀਆਂ, ਪੰਚਾਇਤ ਜ਼ਿਲ੍ਹਾ ਸਰਪੰਚਾਂ ਦੀਆਂ ਚੋਣਾਂ ਹੋਈਆਂ, ਸਾਰੀਆਂ ਚੋਣਾਂ ਦੇ ਅੰਦਰ ਆਮ ਆਦਮੀ ਪਾਰਟੀ ਦਾ ਸਾਥ ਦਿੱਤਾ ਗਿਆ। ਸੋ ਇਸ ਵਾਰ ਵੀ ਆਮ ਆਦਮੀ ਪਾਰਟੀ ਜਿਹੜੀ ਆ ਵੱਡੇ ਮਾਰਜਨ ਨਾਲ ਤਰਨਤਾਰਨ ਸੀਟ ਜਿੱਤੇਗੀ।
ਠੀਕ ਹੈ ਜੀ।
1 to 1 ਕਰਨਾ।